ਕਰੋਨਾ ਮਹਾਮਾਰੀ ਦੌਰਾਨ ਸਰਕਾਰ ਵੱਲੋਂ ਭਰਤੀ ਕੀਤੇ ਕਰੋਨਾ ਵਲੰਟੀਅਰਸ ਨੂੰ ਸਰਕਾਰਾਂ ਵੱਲੋਂ ਵਰਤ ਕੇ ਸੁੱਟਣ ਵਾਲਾ ਕੰਮ ਕੀਤਾ ਗਿਆ ਹੈ, ਜਿਸ ਕਾਰਨ ਕਰੋਨਾ ਵਲੰਟੀਅਰਸ 'ਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ ਤੇ ਲਗਾਤਾਰ ਸਰਕਾਰਾਂ ਤੱਕ ਪਹੁੰਚ ਕਰਨ ਦੇ ਬਾਵਜੂਦ ਵੀ ਵਲੰਟੀਅਰਸ ਨੂੰ ਰੁਜ਼ਗਾਰ ਨਹੀਂ ਮਿਲ ਪਾ ਰਿਹਾ ਹੈ। ਹੁਸ਼ਿਆਰਪੁਰ ਦੇ ਡੀਸੀ ਦਫ਼ਤਰ 'ਚ ਆਮ ਆਦਮੀ ਪਾਰਟੀ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਨੂੰ ਮੰਗ ਪੱਤਰ ਦੇਣ ਪਹੁੰਚੇ ਕੋਰੋਨਾ ਵਲੰਟੀਅਰਸ ਨੇ ਦੱਸਿਆ ਕਿ ਕਰੋਨਾ ਕਾਲ ਦੌਰਾਨ ਕਾਂਗਰਸ ਸਰਕਾਰ ਵੱਲੋਂ ਉਹਨਾਂ ਨੂੰ ਕਰੋਨਾ ਦੇ ਮਰੀਜ਼ਾਂ ਦੀ ਦੇਖਭਾਲ ਕਰਨ ਲਈ ਭਰਤੀ ਕੀਤਾ ਗਿਆ ਸੀ ਤੇ ਉਸ ਸਮੇਂ ਦੌਰਾਨ ਸਾਡੇ ਵੱਲੋਂ ਨਾ ਇਕੱਲੇ ਮਰੀਜ਼ਾਂ ਦੀ ਹੀ ਦੇਖਭਾਲ ਕੀਤੀ ਗਈ ਸੀ, ਬਲਕਿ ਕਰੋਨਾ ਨਾਲ ਮੌਤ ਹੋਣ ਵਾਲੇ ਵਿਅਕਤੀਆਂ ਦੀਆਂ ਦੇਹਾਂ ਵੀ ਉਹਨਾਂ ਵੱਲੋਂ ਪੈਕ ਕੀਤੀਆਂ ਜਾਂਦੀਆਂ ਸਨ। ਪਰੰਤੂ ਜਿਵੇਂ ਹੀ ਕਰੋਨਾ ਦਾ ਕਹਿਰ ਘਟਣ ਲੱਗਿਆ ਤਾਂ ਸਰਕਾਰ ਵੱਲੋਂ ਸਾਨੂੰ ਵਰਤ ਕੇ ਸੁੱਟ ਦਿੱਤਾ ਗਿਆ, ਜਿਸ ਤੋਂ ਬਾਅਦ ਉਹ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਮੁੱਖ ਮੰਤਰੀ ਨਾਲ ਰਾਬਤਾ ਕਾਇਮ ਕਰ ਰਹੇ ਸਨ, ਪਰੰਤੂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵੀ ਉਹਨਾਂ ਦੀ ਕੋਈ ਸਾਰ ਨਹੀਂ ਲਈ ਗਈ। ਇੱਥੋਂ ਤੱਕ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦੀਵਾਲੀ ਨਜ਼ਦੀਕ ਇੱਕ ਪੋਸਟ ਵੀ ਸਾਂਝੀ ਕੀਤੀ ਗਈ ਸੀ ਕਿ ਕਰੋਨਾ ਵਲੰਟੀਅਰਸ ਨੂੰ ਦੀਵਾਲੀ ਮੌਕੇ ਰੋਜ਼ਗਾਰ ਦਿੱਤਾ ਜਾਵੇਗਾ, ਪਰੰਤੂ ਭਗਵੰਤ ਮਾਨ ਦਾ ਇਹ ਐਲਾਨ ਵੀ ਫੋਕਾ ਹੀ ਸਾਬਤ ਹੋਇਆ। ਦੂਜੇ ਪਾਸੇ ਆਪ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਕਿਹਾ ਕਿ ਸਰਕਾਰ ਕਰੋਨਾ ਵਲੰਟੀਅਰਸ ਦੀ ਸਾਰ ਜ਼ਰੂਰ ਲਵੇਗੀ ਤੇ ਕਿਸੇ ਨੂੰ ਵੀ ਬੇਰੁਜ਼ਗਾਰ ਨਹੀਂ ਰਹਿਣ ਦਿੱਤਾ ਜਾਵੇਗਾ। HOSHIARPUR NEWS ਦੇ ਨਾਲ ChetanKashyap ਦੀ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਸੁਖਵਿੰਦਰ ਕੁਮਾਰ ਹੈ ਜੀ।
ਸੁਖਵਿੰਦਰ ਕੁਮਾਰ ਜੀ, ਕੀ ਕੰਮ ਕਰਦੇ ਹੋ?
ਮੈਂ ਸਰ ਇਸ ਸਮੇਂ ਤਾਂ ਬੇਰੁਜ਼ਗਾਰ ਹੈ ਜੀ। ਮੈਂ ਕੋਵਿਡ-19 ਮੈਡੀਕਲ ਅਤੇ ਪੈਰਾਮੈਡੀਕਲ ਵਲੰਟੀਅਰ ਯੂਨੀਅਨ ਹੁਸ਼ਿਆਰਪੁਰ ਦਾ ਸਰ ਵਾਈਸ ਪ੍ਰਧਾਨ ਹੈ ਜੀ। ਤੇ ਸਰ ਆਪਾਂ ਕਰੋਨਾ ਟਾਈਮ 'ਚ ਦਿਨ ਤੋਂ ਲੈ ਕੇ ਰਾਤ ਤੱਕ ਸਰ ਡਿਊਟੀਆਂ ਕੀਤੀਆਂ ਹੈ, ਬੜੀ ਔਖੀ ਡਿਊਟੀ ਕੀਤੀ ਹੈ ਸਰ। ਔਖੀ ਡਿਊਟੀ ਵਿੱਚ ਸਰ ਇਹ ਹੈ ਵੀ ਡੈੱਡ ਬੋਡੀਆਂ ਤੱਕ ਵੀ ਆਪਾਂ ਪੈਕ ਕੀਤੀਆਂ ਸਰ ਲੋਕਾਂ ਦੀਆਂ, ਜੋ ਵੀ ਮਰੀਜ਼ ਸੀ ਮਰੀਜ਼ਾਂ ਦੀ ਹੈਲਪ ਵੀ ਬਹੁਤ ਕੀਤੀ, ਖਾਣਾ ਤੱਕ ਵੀ ਮਰੀਜ਼ਾਂ ਨੂੰ ਸਰ ਆਪਾਂ ਖਵਾਉਂਦੇ ਰਹੇ ਹਾਂ ਜੀ। ਤੇ ਸਰ ਜਦੋਂ ਹੀ ਕਾਂਗਰਸ ਸਰਕਾਰ ਨੇ ਸਾਡੇ ਨਾਲ ਪਹਿਲਾਂ ਮਤਲਬ ਕੱਢਿਆ ਜੀ 2020-21 'ਚ, ਤਾਂ ਸਾਨੂੰ ਬਾਹਰ ਕੱਢਤਾ ਜੀ ਨੌਕਰੀ ਤੋਂ। ਤੇ ਉਸ ਤੋਂ ਬਾਅਦ ਸਰ ਸਾਨੂੰ 2022 'ਚ ਸਾਡੀ ਫੇਰ ਜੁਆਇਨਿੰਗ ਹੋਈ ਸਰ। ਉਸ ਤੋਂ ਬਾਅਦ ਸਾਨੂੰ ਚੰਨੀ ਸਰਕਾਰ ਵੇਲੇ ਫੇਰ ਸਾਨੂੰ ਬਾਹਰ ਕੱਢਿਆ ਗਿਆ ਜੀ। ਉਸ ਤੋਂ ਬਾਅਦ ਅਸੀਂ ਸਰ ਸੀਐਮ ਸਰ ਅੱਗੇ ਗੁਹਾਰਾ ਲਾ ਰਹੇ ਹਾਂ, ਸੀਐਮ ਮਾਨ ਜੀ ਅੱਗੇ ਗੁਹਾਰਾ ਲਾ ਰਹੇ ਹਾਂ, ਭਗਵੰਤ ਮਾਨ ਜੀ ਅੱਗੇ। ਤਾਂ ਉਹਨਾਂ ਨੇ ਸਰ ਇੱਕ ਆਮ ਆਦਮੀ ਪਾਰਟੀ ਦੀ ਪੋਸਟ 'ਤੇ ਸਰ ਸਾਡੇ ਇੰਨੇ ਮੰਗ ਪੱਤਰ ਦੇਣ ਤੋਂ ਬਾਅਦ ਸਰ ਉਹਨਾਂ ਨੇ 28 ਅਕਤੂਬਰ 31 ਅਕਤੂਬਰ ਨੂੰ ਸਰ 8:30 ਵਜੇ ਰਾਤ ਨੂੰ ਨਾ ਇੱਕ ਪੋਸਟ ਪਾਈ ਹੈ ਸਰ ਆਮ ਆਦਮੀ ਪਾਰਟੀ ਦੇ ਪੇਜ 'ਤੇ ਵੀ ਕਰੋਨਾ ਵਲੰਟੀਅਰਾਂ ਲਈ ਖਾਸ ਐਲਾਨ, ਦੀਵਾਲੀ ਤੱਕ ਦਿੱਤਾ ਜਾਏਗਾ ਰੋਜ਼ਗਾਰ, ਕੀਤਾ ਜਾਏਗਾ ਪੱਕੇ ਸਰ। ਪਰ ਅਜੇ ਤੱਕ ਵੀ ਅਸੀਂ ਬੇਰੋਜ਼ਗਾਰ ਹੀ ਧੱਕੇ ਖਾ ਰਹੇ ਹਾਂ ਸਰ। ਤੇ ਸਾਡੀ ਸੀਐਮ ਮਾਨ ਨੂੰ ਸਰ ਇਹੀ ਗੁਜ਼ਾਰਿਸ਼ ਹੈ ਕਿ ਸਾਡਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਏ ਸਰ। ਤੇ ਸਰ ਇਹ ਮੀਟਿੰਗ ਸਾਡੀ 27/10/2023 ਨੂੰ ਹੋਈ ਸੀ। ਪ੍ਰਧਾਨ ਸਾਡੇ ਸੂਬਾ ਪ੍ਰਧਾਨ ਜਿਹੜੇ ਸਾਡੀ ਯੂਨੀਅਨ ਦੇ ਪ੍ਰਧਾਨ ਕੋਵਿਡ-19 ਮੈਡੀਕਲ ਪੈਰਾਮੈਡੀਕਲ ਵਲੰਟੀਅਰ ਯੂਨੀਅਨ ਦੇ ਰਾਜਵਿੰਦਰ ਸਿੰਘ ਜੀ ਸੂਬਾ ਪ੍ਰਧਾਨ ਤੇ ਚਮਕੌਰ ਸਿੰਘ ਚੰਨੀ ਹੈ ਜਿਹੜੇ ਜੀ ਉਹ ਸੈਕਟਰੀ ਸਾਹਿਬ, ਉਹਨਾਂ ਨਾਲ ਵੀ ਮੀਟਿੰਗ ਮੂਟਿੰਗ ਸਾਰੀ ਹੋਈ ਹੈ ਜੀ।
ਕੀ ਭਰੋਸਾ ਹੁਣ ਦਿੰਦੇ ਆ? ਕੀ ਲੱਗਦਾ ਕਿ ਹੁਣ ਇਹ ਭਗਵੰਤ ਮਾਨ ਸਰਕਾਰ ਵੀ ਕਾਂਗਰਸ ਵਾਂਗੂ ਤੁਹਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਜੀ?
ਸਰ ਇੱਕ ਹਿਸਾਬ ਨਾਲ ਤਾਂ ਸਾਡੇ ਨਾਲ ਸਰ ਧੱਕਾ ਹੀ ਕੀਤਾ ਜਾ ਰਿਹਾ ਹੈ। ਜਿਸ ਹਿਸਾਬ ਨਾਲ ਸਰ ਸੀਐਮ ਸਰ ਨੇ ਕਿਹਾ ਵੀ ਦੀਵਾਲੀ ਤੋਂ ਪਹਿਲਾਂ ਇਹਨਾਂ ਨੂੰ ਰੋਜ਼ਗਾਰ ਮੁਹੱਈਆ ਕਰਵਾਇਆ ਜਾਏਗਾ, ਮਿਲੇਗਾ ਰੋਜ਼ਗਾਰ ਪੱਕੇ ਤੌਰ ਤੇ। ਸਰ, ਆਪਾਂ ਤਾਂ ਅਜੇ ਤੱਕ ਵੀ ਬੇਰੁਜ਼ਗਾਰ ਧੱਕੇ ਖਾ ਰਹੇ ਹਾਂ ਸਰ।
ਕੀ ਲੱਗਦਾ ਜਦੋਂ ਕਿ ਇੱਕ ਬੜਾ ਸੈਂਸਿਟਿਵ ਟਾਈਮ ਸੀਗਾ, ਉਦੋਂ ਤੁਸੀਂ ਆਪਣੀ ਜਾਨਾਂ ਦੀ ਪਰਵਾਹ ਕੀਤਿਆਂ ਬਗੈਰ ਸੇਵਾ ਵੀ ਕੀਤੀ ਆ, ਉਦੋਂ ਤੁਹਾਨੂੰ ਵਲੰਟੀਅਰਸ ਦਾ ਖਿਤਾਬ ਦਿੱਤਾ ਗਿਆ ਸੀ, ਹੁਣ ਬੇਰੁਜ਼ਗਾਰ ਕਰਕੇ ਲੱਗਦਾ ਕਿ ਯੂਜ਼ ਐਂਡ ਥਰੋ ਵਾਲਾ ਕੰਮ ਕੀਤਾ ਗਿਆ ਤੁਹਾਡੇ ਨਾਲ?
ਸਰ, ਯੂਜ਼ ਐਂਡ ਥਰੋ ਵਾਲਾ ਕੰਮ ਹੀ ਕੀਤਾ ਗਿਆ ਸਰ ਸਾਡੇ ਨਾਲ, ਪਹਿਲਾਂ 20 ਚ, 21 ਚ ਤਾਂ ਫਿਰ ਸਰ 22 ਚ, ਇਸ ਤੋਂ ਬਾਅਦ ਸਰ ਆਪਾਂ ਬੇਰੁਜ਼ਗਾਰੀ ਧੱਕੇ ਖਾ ਰਹੇ ਹਾਂ ਜੀ।
ਹੁਣ ਐਮਐਲਏ ਸਾਹਿਬ ਨੂੰ ਮੰਗ ਪੱਤਰ ਦਿੱਤਾ, ਕੀ ਭਰੋਸਾ ਦਿੱਤਾ ਉਹਨਾਂ ਨੇ?
ਹਾਂਜੀ, ਹੁਣ ਅਸੀਂ ਜਸਵੀਰ ਸਿੰਘ ਰਾਜਾ ਸਾਹਿਬ ਨੂੰ ਮੰਗ ਪੱਤਰ ਦਿੱਤਾ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਥੋੜ੍ਹਾ ਸਬਰ ਕਰੋ, 15 ਦਿਨ ਬਾਅਦ ਆਣ ਕੇ ਸਾਡੇ ਕੋਲੋਂ ਰਿਪੋਰਟ ਲੈ ਲਿਓ ਵੀ ਤੁਹਾਨੂੰ ਸੀਐਮ ਸਰ ਜੀ ਕੀ ਕਹਿੰਦੇ ਨੇ। ਇਸ ਤੋਂ ਬਾਅਦ ਅਸੀਂ 15 ਦਿਨਾਂ ਬਾਅਦ ਉਹਨਾਂ ਨੂੰ ਜਾ ਕੇ ਮਿਲਾਂਗੇ ਤੇ ਆਪਣੀ ਰਿਪੋਰਟ ਲਵਾਂਗੇ ਜਾ ਕੇ ਕਿ ਸਰ ਕੀ ਕਹਿੰਦੇ ਆ ਜੀ।
ਐਮਐਲਏ ਸਾਹਿਬ, ਤੁਹਾਨੂੰ ਇੱਕ ਕਰੋਨਾ ਵਲੰਟੀਅਰਸ ਨੇ ਮੰਗ ਪੱਤਰ ਦਿੱਤਾ ਹੈ ਕਿ ਸੀਐਮ ਨਾਲ ਮੀਟਿੰਗ ਵੀ ਹੋਈ ਸੀਗੀ ਪਰ ਇਹਨਾਂ ਦਾ ਕੋਈ ਹੱਲ ਨਹੀਂ ਨਿਕਲ ਰਿਹਾ, ਤੁਹਾਨੂੰ ਅੱਜ ਮੰਗ ਪੱਤਰ ਦਿੱਤਾ ਗਿਆ ਜੀ।
ਦੇਖੋ, ਮੈਂ ਫੋਟੋ ਇਹਨਾਂ ਦੀ ਦਿੱਤੀ ਦੇਖ ਰਿਹਾ ਤੁਹਾਡੇ ਕੈਮਰੇ ਰਾਹੀਂ। ਮੰਤਰੀ ਸਾਹਿਬ ਨੇ ਸੀਐਮ ਸਾਹਿਬ ਨੂੰ ਵੀ ਇਹ ਬੰਦੇ ਮਿਲਾਏ ਔਰ ਪ੍ਰੋਸੈਸ 'ਚ ਆ, ਥੋੜੀ ਵੇਟ ਕਰ ਲਓ। ਸੀਐਮ ਸਾਹਿਬ ਨੇ ਇੱਕ ਗੱਲ ਤਾਂ ਕਹੀ ਆ ਵੀ ਕੱਚੇ ਤੇ ਕਾਂਟਾ, ਪੱਕੇ ਤੇ ਲੀਕ ਮਾਰਦਾ। ਹੁਣ ਅਸੀਂ ਇਹਨਾਂ ਨੂੰ ਹੀ ਰੱਖਣਾ, ਆਪਣੇ ਤਾਂ ਅੱਗੇ ਲੋਕ ਇੱਥੇ ਤੁਹਾਨੂੰ ਪਤਾ ਹੀ ਆ, ਨਵੇਂ ਮੁੰਡੇ 10ਵੀਂ ਕਰਕੇ, ਪਲੱਸ 2 ਕਰਕੇ ਬਾਹਰ ਚਲ ਗਏ, ਇਹੋ ਹੀ ਆ। ਇਹਨਾਂ ਦਾ ਮੈਂ ਵੀ ਧੰਨਵਾਦ ਕਰਦਾ ਔਰ ਪਹਿਲਾਂ ਟਾਈਮ ਟੂ ਟਾਈਮ ਵੀ ਅਸੀਂ ਇਹਨਾਂ ਦੀ ਰਿਸਪੈਕਟ ਕਰਦੇ ਰਹੇ ਹਾਂ, ਲੇਕਿਨ ਟਾਈਮ ਲੱਗਣਾ ਹੈ, ਇਹਨਾਂ ਨੂੰ ਐਡਜਸਟ ਜ਼ਰੂਰ ਕਰੇਗਾ। ਜੇ ਸੀਐਮ ਸਾਹਿਬ ਨੇ ਕਿਹਾ ਤਾਂ ਜੋ ਉਹ ਕਹਿੰਦੇ ਉਹ ਕਰਦੇ ਵੀ ਆ। ਆਉਣ ਵਾਲੇ ਸਮੇਂ 'ਚ ਦਿਸ ਵੀ ਪਊਗਾ ਇਹਦਾ ਰਿਜ਼ਲਟ। ਥੋੜ੍ਹਾ ਜਿਹਾ ਹੌਸਲਾ ਰੱਖੋ ਥੋੜ੍ਹਾ।